ਮੇਰੇ ਦਿਲ ਕੋ ਖੁਦਾ ਸੇ ਜੁਦਾ ਕਰ ਦੇ। ਓ ਬੱਲੇ ਆ ਜੀਆ ਜੀਆ, ਓ ਖਿੱਚ ਖਿੱਚ ਬਾਂਸ ਖਿੱਚ ਸ਼ੁਭਮ। ਮਿੱਤਰੋ, ਲਹਿਰਮੈਂਟ ਪੂਰੀ ਆ ਰਹੀ ਆ ਤੇ ਐ ਕੋਕਾ ਚੀਜ਼ ਮਿੱਤਰੋ।
ਸਿਰਾ ਨਜ਼ਾਰਾ ਵਾਕਿਆ, ਮੱਠਾ ਮੱਠਾ ਮੀਂਹ ਪੈਂਦੇ ਆ, ਪੂਰੀ ਸਿਰਾ ਗੱਲ ਬਾਜੀ।
ਅੱਜ ਕੋਈ ਅਮਲੀ ਦਾ ਡੰਗ ਸਾਰੋ, ਸਾਡੀ ਰੁੱਸੀ ਫਿਰੇ ਕਰਤਾਰੋ। ਗੁੱਡ ਮਾਰਨਿੰਗ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? I hope ਸਾਰੇ ਵਧੀਆ ਹੋਵੋਗੇ। Welcome back my YouTube channel ਤੇ ਆਪਣਾ ਹੈਗਾ ਜੀ ਡੇ ਟੂ। ਤੇ ਮਿੱਤਰੋ, ਆਪਾਂ ਰੂਮ ਤੋਂ ਰੈਡੀ ਸ਼ੈਡੀ ਹੋ ਕੇ ਤੇ ਹੁਣ ਆਪਾਂ ਚੱਲੇ ਆਂ ਚਾਹ ਪੀਣ। ਤੋਂ ਬਾਅਦ ਆਪਾਂ ਚੱਲਾਂਗੇ Maclodganj. ਤੇ ਥੋੜੀ ਥੋੜੀ ਬਾਰਿਸ਼ ਹੋ ਰਹੀ ਆ, ਮੌਸਮ ਠੀਕ ਆ। ਆ ਰੂਮ ਤੋਂ ਬਾਹਰ ਅਸੀਂ ਜਾ ਰਹੇ ਹਾਂ। ਜਵਾਲਾ ਜੀ ਰੁਕੇ ਸੀ, ਅਸੀਂ ਇੱਥੇ ਸਟੇ ਕੀਤੀ ਸੀ ਤੇ ਇਸ ਤੋਂ ਬਾਅਦ ਅਸੀਂ ਅੱਗੇ ਚੱਲਾਂਗੇ ਹੁਣ। ਤੇ ਡੇ ਟੂ ਆ ਅੱਜ ਆਪਣਾ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦਿਆ ਕਰੋ ਨਾਲ ਨਾਲ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਕਰ ਦਿਓ ਮੇਰਾ ਭਰਾ। ਠੀਕ, ਵਿਊ ਚੈੱਕ ਕਰੋ ਮਿੱਤਰੋ। ਤੇ ਜਵਾਲਾ ਜੀ ਆਪਾਂ ਰੁਕੇ ਆ, ਜਵਾਲਾ ਜੀ ਸਟੇ ਕੀਤੀ ਸੀ, ਰੂਮ ਇੱਥੇ ਲਿਆ ਸੀਗਾ ਆਪਾਂ। ਤੇ ਹੁਣ ਪੀਂਦੇ ਆ ਚਾਹ ਦਾ ਪਹਿਲਾਂ, ਪੀ ਕੇ ਤੇ ਫਿਰ ਖਿੱਚ ਦੇਣੀਆਂ ਗੱਡੀਆਂ, ਰੋਟੀ ਖਾਵਾਂਗੇ ਰਸਤੇ 'ਚ ਜਾ ਕੇ ਕੁਝ ਨਾ ਕੁਝ। ਲਾ ਮਿੱਤਰੋ, ਚਾਹ ਦਾ ਪਿਆਲਾ ਚੱਲ ਰਿਹਾ, ਨਾਲ ਬਿਸਕੁਟ।
ਸਾਨੂੰ ਪਿੱਛੇ ਵਾਲਾ ਵਾਣਾ ਮੇਰੇ ਕੋਲ
ਤੇ ਪੀ ਕੇ ਚਾਹ ਦਾ ਪਿਆਲਾ ਫਿਰ ਚੱਲਦੇ ਆ ਯਾਰ ਤੇ ਖਾਵਾਂਗੇ ਰਸਤੇ 'ਚ ਰੋਟੀ।
ਚਾਰ ਪੰਜ
ਥੋੜਾ ਜਿਹਾ ਪੈਂਡਾ ਕੱਢ ਲਈਏ, ਕਾਫੀ ਪੈਂਡਾ ਪਿਆ ਸਾਡਾ ਕੱਢਣ ਵਾਲਾ। ਤੇ ਚਾਹ ਪੀ ਕੇ ਚੱਲਦੇ ਆ ਮਿੱਤਰੋ। ਲਓ ਵੀ ਮਿੱਤਰੋ, ਰੂਮ 'ਚੋਂ ਆਪਾਂ ਨਿਕਲ ਚੁੱਕੇ ਆ ਤੇ ਚੱਲਦੇ ਆ ਮਿੱਤਰੋ ਫਿਰ Maclodganj ਨੂੰ ਯਾਰ। ਹੁਣ ਦੇਖਦੇ ਆ ਕਿਵੇਂ ਦਾ ਮਾਹੌਲ ਆ। ਮਾਹੌਲ ਤਾਂ ਉੱਥੇ ਹੀ ਹੋਣਾ ਪੂਰਾ, ਮੌਸਮ ਵਧੀਆ ਉੱਥੇ Maclodganj ਦਾ। ਅਸੀਂ ਹੁਣੇ ਚੈੱਕ ਕੀਤਾ। ਆਹ ਵਧੀਆ ਕੰਮ ਯਾਰ, ਇੱਥੇ ਰੱਖੋ ਬੈਗ ਤੇ ਨਜ਼ਾਰੇ ਨਾਲ। ਲਓ ਮਿੱਤਰੋ, ਨਿਕਲ ਪਏ ਆਪਾਂ ਜਵਾਲਾ ਜੀ ਤੋਂ, ਹੁਣ ਚੱਲਦੇ ਆ Maclodganj ਵਾਲੇ ਵੇ ਤੇ।
ਲੌੜਗਾ ਜੋ ਉੱਥੇ ਦਾ ਮਾਹੌਲ ਤੁਹਾਨੂੰ ਦਿਖਾਉਣੇ ਕੀ ਸਿਸਟਮ ਹੈ।
ਤੇ ਉੱਥੇ ਦਾ ਮਾਹੌਲ ਤਾਂ ਮਿੱਤਰਾ ਮੈਂ ਤੈਨੂੰ ਉਦਾਂ ਹੀ ਕਹਦਾ ਓਕੇ ਰਿਪੋਰਟ ਆ ਮਿੱਤਰੋ। ਥੋੜੀ ਥੋੜੀ ਬਾਰਿਸ਼ ਹੋ ਰਹੀ ਆ ਤੇ ਵਿਊ ਤਾਂ ਮੈਂ ਕਹਿੰਦਾ ਗੱਲ ਹੀ ਛੱਡ ਦੋ, ਸਿਰਾ ਗੱਲਬਾਤ ਆ ਆਪਣੀ।
ਮੈਂ ਕਹਿੰਦਾ ਉੱਥੇ ਗੁਰੂ ਜਾਇਰੇ ਗਾਰੀਆ ਪੂਰੀ ਸਿਰਾ ਕੰਮ ਗੱਲਬਾਤ ਨਜ਼ਾਰੇ ਉੱਥੇ ਹੁੰਦਾ ਭੈਣ ਝਰਨੇ ਦੇ ਪੂਰੇ।
ਤੇ ਲਓ ਮਿੱਤਰੋ, Maclodganj ਚੱਲਦੇ, ਉੱਥੇ ਵੀ ਦਿਖਾਉਂਦੇ ਆ। ਤੁਸੀਂ ਪਹਿਲਾ ਵਲੌਗ ਜਿਹੜਾ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ ਮੇਰਾ ਭਰਾ। ਵਲੌਗ ਨਾਲ ਦੀ ਨਾਲ ਹੀ ਅਪਲੋਡ ਕਰੀ ਜਾਣਾ ਰੋਜ਼। ਕੱਲ ਵਾਲਾ ਵਲੌਗ ਆਪਾਂ ਪਾਤਾ ਡੇ ਵਨ ਦਾ, ਡੇ ਟੂ ਜਿਹੜਾ ਉਹ ਕੱਲ ਆਪਾਂ ਦਿਖਾਵਾਂਗੇ ਤੁਹਾਨੂੰ। ਲਓ ਵੀ ਮਿੱਤਰੋ, ਵਿਊ ਚੈੱਕ ਕਰੋ। ਜਵਾਲਾ ਜੀ ਤੋਂ ਆਪਾਂ ਕਾਂਗੜੇ ਵਾਲੇ ਰੋਡ ਤੇ ਜਾ ਰਹੇ ਹਾਂ। ਬਹੁਤ ਵਧੀਆ ਰੋਡ ਬਣਾਇਆ ਇਸ ਟਾਈਮ। ਪਿਛਲੇ ਸਾਲ ਜਦੋਂ ਆਏ ਸੀਗੇ, ਇੰਨਾ ਵਧੀਆ ਰੋਡ ਨਹੀਂ ਸੀਗਾ। ਹੁਣ ਇਹ ਸਾਫ ਰੋਡ ਆ, ਤੁਸੀਂ ਆਰਾਮ ਨਾਲ ਆ ਸਕਦੇ ਆ। ਜਵਾਲਾ ਜਦੋਂ ਤੁਸੀਂ ਜਦੋਂ ਕਾਂਗੜੇ ਵਾਲੇ ਰੋਡ ਤੇ ਚੜੋਗੇ ਤਾਂ ਤੁਹਾਨੂੰ ਆਹ ਵਿਊਜ਼ ਮਿਲੂਗਾ। ਇੰਨਾ ਵਧੀਆ ਵਿਊਜ਼ ਆ ਕਿ ਗੱਲ ਹੀ ਛੱਡ ਦਿਓ। ਤੇ ਬੜਾ ਵਧੀਆ ਫੀਲ ਆ ਰਿਹਾ। ਠੰਡੀ ਹਵਾ ਚੱਲ ਰਹੀ ਆ, ਬਿਲਕੁਲ ਇੱਕਦਮ ਠੰਡੀ ਹਵਾ ਆ ਰਹੀ ਆ ਤੇ ਮਜ਼ਾ ਹੀ ਵੱਖਰਾ ਯਾਰ। ਬਹੁਤ ਵਧੀਆ ਫੀਲ ਹੋ ਰਿਹਾ, ਮਨ ਨੂੰ ਸਕੂਨ ਮਿਲ ਰਿਹਾ ਡਰਾਈਵ ਕਰਕੇ ਵੀ। ਜੋ ਮਜ਼ਾ ਬਾਈਕ ਤੇ ਜਾਂ ਸਕੂਟਰੀ ਵਗੈਰਾ ਤੇ ਆ, ਉਹ ਗੱਡੀ 'ਚ ਹੈ ਨਹੀਂ ਇਹ ਗੱਲਬਾਤ। ਤੇ ਨਜ਼ਾਰਾ ਹੀ ਵੱਖਰਾ ਮਿੱਤਰੋ। ਦੇਖੋ ਗੱਲਬਾਤ ਯਾਰ, ਤੁਸੀਂ ਦੇਖ ਸਕਦੇ ਆ ਕਿਤੇ ਕਿਤੇ ਰੋਡ ਖਰਾਬ ਆ ਹਲੇ ਤੇ ਬਾਕੀ ਸਹੀ ਆ। ਤੇ ਐਵੇਂ ਕਈ ਕਹਿ ਰਹੇ ਸੀ ਪਹਾੜੀ ਡਿੱਗੀ ਆ, ਇਦਾਂ ਆ, ਉਦਾਂ ਆ, ਕੁਛ ਨਹੀਂ ਹੈਗਾ। ਓਕੇ ਰਿਪੋਰਟ ਆ, ਵਧੀਆ ਓਕੇ ਰਿਪੋਰਟ ਵਾਲਾ ਕੰਮ ਆ।
ਮਿੱਤਰੋ, ਕੀ ਕਹਿੰਦੇ ਇਹਨੂੰ ਦੱਸੋ ਜਰਾ।
ਚੀਚਾ ਚੂ।
ਮੈਂ
ਮੈਂ ਇਹਨੂੰ ਪੁੱਛਿਆ।
ਲੋ ਮਿੱਤਰੋ, ਰੀਲਾਂ ਬਣਾਉਣ ਲਈ ਰੁਕ ਗਿਆ, ਹੁਣ ਤੁਰਨ ਦਾ ਨਾਂ ਨਹੀਂ ਲੈ ਰਹੇ ਮੁੰਡੇ। ਇਹ ਮਿੱਤਰੋ ਹੈਗਾ ਕਾਂਗੜਾ ਰੋਡ, ਬਾਹਲਾ ਘੈਂਟ ਰੋਡ ਮਿੱਤਰੋ, ਬਹੁਤ ਜ਼ਿਆਦਾ ਘੈਂਟ ਰੋਡ ਆ। ਮਿੱਤਰੋ, ਜਿਹੜਾ ਕਾਂਗੜੇ ਜਾਣ ਵਾਲਾ ਬ੍ਰਿਜ ਆ, ਇਹ ਬੜਾ ਵਾਇਰਲ ਹੋਇਆ ਮੇਲੇ ਦੇ ਵਿੱਚ ਤੇ ਇਹ ਓਪਨ ਹੋਣ ਵਾਲਾ, ਮੇਰੇ ਹਿਸਾਬ ਨਾਲ ਅਗਲੇ ਸਾਲ ਓਪਨ ਹੋ ਜਾਊਗਾ। ਪਰ ਗੱਲਬਾਤ ਬਹੁਤ ਲੇਹ ਲਦਾਖ ਵਾਲੀ ਚੀਜ਼ ਬਣਾਈ ਆ, ਸੇਮ ਲੇਹ ਲਦਾਖ ਨੂੰ ਜਾਂਦਾ ਜਿੱਦਾਂ ਬ੍ਰਿਜ ਥੱਲੇ ਬਣਾਇਆ ਨਾ, ਉਹ ਚੀਜ਼ ਬਣੀ ਆ। ਤੇ ਇੱਥੇ ਆਪਾਂ ਨੂੰ ਸਟੇ ਕਰਕੇ ਥੋੜਾ ਜਿਹਾ ਤੇ ਵੀਡੀਓ ਵਗੈਰਾ, ਰੀਲਸ ਵਗੈਰਾ ਬਣਾ ਲਈਏ।
ਅਬ ਹੋਇਆ ਨੇ ਹੋਰ।
ਤੇ ਇਹ ਬਹੁਤ ਟ੍ਰੈਂਡਿੰਗ ਚੱਲ ਰਿਹਾ ਇਹ ਵਾਲਾ ਬ੍ਰਿਜ ਜਿਹੜਾ ਆ। ਤੇ ਮਿੱਤਰੋ, ਵਿਊਜ਼ ਬਹੁਤ ਸਿਰਾ, ਨਜ਼ਾਰਾ ਫੁੱਲ ਆ ਰਿਹਾ, ਐਂਡ ਗੱਲਬਾਤ ਆ। ਚੱਲਦੇ ਆ, ਕੋਈ ਨਹੀਂ।
ਨਹਾਉਣਾ ਵਾ ਆ ਦੇ ਇੱਥੇ।
ਕਿੱਥੇ ਓਏ? ਕਈਆਂ ਦਾ ਇੱਥੇ ਨਹਾਉਣਾ ਵਾ।
ਤੇਲਾ ਨਹਾਉਣਾ ਵਾ। ਲਓ ਜੀ, ਗੌਰਵ ਸਾਡਾ ਲੱਗਾ ਛਾਲ ਮਾਰਨ। ਬਲੌਗ ਆ ਜਾਓ ਜੀ। ਯਾਰ ਪਾਣੀ।
ਓ ਵੇਖੋ ਭੈਣ ਚੋ।
ਯੂਅਰ ਪਾਣੀ।
ਮਿੱਤਰੋ, ਚੈੱਕ ਕਰੋ ਗੱਲਬਾਤ।
ਯੂਅਰ ਪਾਣੀ ਮਿੱਤਰੋ, ਯੂਅਰ ਪਾਣੀ।
ਯੂਅਰ ਪਾਣੀ ਕੀ ਹੁੰਦਾ ਓਏ? ਚੈੱਕ ਕਰੋ ਗੱਲਬਾਤ ਆ, ਬ੍ਰਿਜ ਓਪਨ ਹੋਣ ਵਾਲਾ ਵਾ। ਤੇ ਯਾਰ ਮਿੱਤਰ ਯਾਰ ਇੰਜੋਇਮੈਂਟ ਕਰਦੇ ਹੋਏ, ਕਿਉਂ ਬਈ, ਹੈ ਕਿ ਨਹੀਂ ਗੱਲਬਾਤ?
ਬਿਲਕੁਲ ਪੂਰਾ। ਮੈਂ ਕਿਹਾ ਸਵਾਦ ਆ ਗੁਰੂਆ, ਠੰਡਾ ਠੰਡਾ ਮਾਹੌਲ, ਪੂਰਾ ਸਵਾਦ ਪੂਰਾ।
ਐ ਜਮਾਂ ਓਕੇ ਲੱਗੀ ਪਈ ਗੱਲਬਾਤ। ਠੰਡਾ ਠੰਡਾ ਮਾਹੌਲ ਬਸ।
ਸਾਲਾ ਆਇਆ ਹੋਵੇ ਨਾ।
ਨਹੀਂ ਡੈਕਿਆ ਡੈਕਿਆ।
ਐਵੇਂ ਡੈਗ ਗਿਆ ਮਾਮਾ, ਨਾਕਾ ਟੱਕਰ ਗਿਆ ਤੇ ਫੇ
ਪੈ ਗਿਆ ਸੀਨ, ਉਹ ਵਿੱਚੇ ਹੀ ਸੁੱਟ ਲਈ ਆ। ਓ ਮਾਈ ਗੌਡ! ਲਿਆ ਮਰੂ ਗਾਲ ਕਰੋ ਹਾਂ।
ਬਾਹਰ ਕਾ ਨਵਾਂ ਲੈਣਾ ਵਾ ਸਾਲੇ। ਸਾਡਾ ਸਾਲਾ ਡਾਪ ਨਾ ਡੱਬੀ ਸਾਲਾ ਓਏ।
ਓਏ ਉਹ ਵੇਖ, ਉਹ ਵੇਖ।
ਕਿਸੇ ਨੇ
ਸਾਲਾ ਪੈਸੇ ਤੇ ਤੂੰ ਅੱਗੇ ਆਉਂਦੇ ਬਾਅਦ
ਓ ਨਹੀਂ, ਉਹ ਚੱਕ ਹੋ ਜਾਣਾ, ਜਾਵਾਂ ਥੱਲੇ।
ਮਾਮਾ
ਸਾਲਾ ਬਾਅਦ ਚ ਆਉਣਾ ਕਿੱਦਾਂ?
ਉਹ ਨਹੀਂ ਚੱਕ ਹੋਣਾ ਭਰਾਵਾ।
ਓਏ ਉਹ ਕੀ, ਓਏ ਉਹ ਕੀ ਆ, ਓਏ ਉਹ ਕੀ?
ਉਹ ਲਾਸ਼ ਵਾ, ਡੈੱਡ ਬੋਡੀ ਆ।
ਡੰਡਾ ਚਾਹੀਦਾ ਫੇਰ ਚੱਕ ਹੋਣਾ ਉਹ ਸਾਲਾ ਥ- ਥੱਲੇ।
ਮਿੱਤਰੋ, ਸ਼ੁਭਮ ਆਪਣਾ ਲੈ ਕੇ ਆ ਰਿਹਾ ਵਾ ਵਾਂਸ। ਕਿਉਂ ਤਾਈਓ ਤੈਨੂੰ ਲਿਆਂਦਾ ਨਾਲ, ਦਲੇਰੀ ਵਾਲਾ ਬੰਦਾ ਇਹ, ਦਲੇਰੀ ਵਾਲਾ।
ਤਰਖਾਨ ਨੂੰ ਇਹ ਅੱਗੇ ਰਹਿੰਦਾ ਵਾ।
ਕਿਉਂ ਗੱਲਬਾਤ ਰਿਸਕੀ ਕੰਮ ਨਾ ਕਰੀ, ਮੈਂ ਤੈਨੂੰ ਦੱਸਾਂ, ਜੇ ਪਹੁੰਚਦਾ ਸਲਿੱਪ ਨਾ ਹੋ ਜੇ, ਪੈਰ ਨਾ ਸਲਿੱਪ ਹੋ ਜੇ ਤੇਰਾ।
ਉਹ ਰੁਕ ਜਾ ਓਏ ਓਏ ਓਏ, ਆ ਬੰਨ ਅੱਗੇ।
ਓਏ ਆ ਆ ਓਏ ਆ ਬੰਨ ਅੱਗੇ ਆ ਵਾਲਾ।
ਓਏ ਲਸਣੇ ਕੁੰਡੀ ਬਣਾ ਇਹਦੀ।
ਆ ਹੁਣ ਕੁੰਡੀ ਬਣਾ ਆ ਵੇ ਇੱਧਰ ਤਾਂ ਬਣੀ ਪਈ ਸਾਲਾ, ਬਣੀ ਪਈ ਕੁੰਡੀ ਨੂੰ ਫਸਾਉਣਾ ਹੀ ਆ ਵਿੱਚ, ਇਹਨੂੰ ਬੰਨ ਇੱਕ ਪਾਸੇ।
ਚੰਗਾ ਕਿ ਟੈਂਟ ਲੱਫਾ ਸਾਲਿਆ।
ਨਹੀਂ, ਸਿੱਧੀ ਕਰ ਤਾਰ, ਫੜਾਈ ਮੈਨੂੰ, ਫੜਾਈ।
ਇੱਧਰ ਨੂੰ ਰਹਿ ਭਰਾਵਾ ਤੂੰ।
ਉਹ ਨਹੀਂ ਡਿੱਗਦਾ ਐਵੇਂ ਮਾਮਾ।
ਮਾਮਾ, ਕੰਧ ਕਦੀ ਡਿੱਗ ਗਿਆ।
ਸਾਲੇ ਉੱਤੇ
ਨਵਦੀਪ ਬੜਾ ਖੁਸ਼ ਆ ਵੇਲਾ, ਨਵਦੀਪ ਬਹੁਤ ਖੁਸ਼ ਆ, ਬਹੁਤ ਖੁਸ਼ ਆ ਤੂੰ।
ਭਾਜੀ ਮੈਂ
ਕੋਈ ਸਲਾਹ ਨਹੀਂ ਦੇ ਰਿਹਾ ਤੂੰ।
ਆ ਸਲਾਹ ਕਿਉਂ ਨਹੀਂ ਦੇਣ ਦਿਆ ਭਾਜੀ? ਹੁਣ ਮੈਂ ਗਲ ਪੈਣ ਦਿਆ।
ਓਏ ਰੁਪਈਏ ਪੰਜ ਸੌ ਦਾ ਹੈਲਮਟ ਆਜੂ, ਆਪ ਨਾ ਡੱਗ ਜੀ ਇੱਥੋਂ।
ਹਾਂ, ਭੋਰੀ ਜਾਣ ਦਿਆ।
ਆਹੋ, ਨਵਦੀਪ ਲਿਆ ਦੂਗਾ ਹੈਲਮਟ, ਟੈਨਸ਼ਨ ਲਾਈ।
ਕੋਈ ਨਾ ਭਾਈ, ਲੈ ਦੂੰਗਾ।
ਤੂੰ ਸੱਟਿਆ ਨਾ, ਇਹਨੇ ਸੱਟਿਆ ਵਾ।
ਮੈਂ ਕਿਉਂ ਸਿੱਟਿਆ? ਉਧਰ ਵੇਖ ਸਾਲਿਆ ਕਰਨ ਕੀ ਦਿਆ ਵਾ।
ਇੱਕ ਵਾਰ ਹੋਰ ਘੁਮਾ ਦੇ, ਇੱਕ ਵਾਰ।
ਉਹ ਹੈ ਨਹੀਂ ਉਹਦਾ ਨਿਕਲਦਾ।
ਤੂੰ ਸਲਾਮਾਂ ਦੇ, ਤੂੰ ਚੱਲ ਜਾ ਅੱਗੇ। ਨਹੀਂ ਵਿੱਚ ਤੇ ਨਹੀਂ ਜਾਣਾ।
ਥੱਲੇ ਮੈਂ ਚੱਲ ਜੂ, ਮੈਨੂੰ ਚੱਕੂਗੇ ਕਿੱਦਾਂ?
ਓ ਯਾਰ, ਯਾਰ ਬੜੀ ਗਹਿਰੀ ਆ।
ਉਹ ਨਹੀਂ ਸਾਲਿਆ ਚੰਗਾ, ਉਹ ਲੰਬੀ ਦੇ ਡਾਂਗ ਲਿਓ ਕਿੱਥੇ।
ਓਏ ਰਿਸਕ ਨਾ ਲਓ। ਨਹੀਂ ਓ ਬੱਲੇ, ਆ ਜੀਆ ਜੀਆ, ਓ ਖਿੱਚ ਖਿੱਚ ਬਾਂਸ ਖਿੱਚ ਸ਼ੁਭਮ।
ਔਰ ਨਹੀਂ ਨਹੀਂ, ਕਾਲੀ ਨਾ ਕਰੋ, ਕਾਲੀ ਨਾ ਕਰੋ।
ਓ ਜੀਆ, ਓ ਬੱਲੇ, ਓ ਸ਼ਕਤੀ ਨੂੰ ਕੋਈ ਟੈਨਸ਼ਨ ਨਹੀਂ ਓਏ, ਇਹਨੂੰ ਕੋਈ ਟੈਨਸ਼ਨ ਨਹੀਂ ਹੈਲਮਟ ਡਿੱਗੇ ਦੀ।
ਉਹ ਸਾਲਿਆ ਹੈਗਾ ਵੀ ਪਾਲੇ ਦਾ ਹੀ।
ਆ ਮਿੱਤਰੋ ਹੈਲਮਟ ਸੱਟ ਲਿਆ ਪਾਣੀ 'ਚ, ਹੁਣ ਚੈੱਕ ਕਰਿਓ ਯਾਰ। ਆ ਵੇ ਗਿੱਲਾ ਉਹਨੂੰ ਪਵਾਉਂਦਿਆ ਵੇ।
ਜਗਾੜ ਹੈ, ਜਗਾੜ ਲੱਗਣ ਦਿਆ, ਜਗਾੜ ਲੱਗਣ ਦਿਆ।
ਓਏ ਯਾਰ ਗਿੱਲਾ ਉਹਨੂੰ ਪਵਾਉਂਦਿਆ ਯਾਰ। ਭਰਾ ਕਹਿੰਦਾ ਹੈੱਡਫੋਨ ਲਾ ਲਓ ਭਾਜੀ।
ਛੱਡ ਦੇ।
ਉਹ ਲੈ ਕਰ ਗੱਲ, ਪਾੜ ਦੇ ਪਾੜ ਦੇ ਇੱਥੋਂ, ਪਾੜ ਦੇ ਪਾੜ ਦੇ, ਮੂੰਹ ਤੋਂ ਪਾੜ ਦੇ। ਚੱਲ ਜੀ
ਸਾਲਿਆ ਰੇਨਕੋਟ ਬਣ ਗਿਆ।
ਹੁਣ ਬਣੀ ਨਾ ਗੱਲ। ਤੂੰ ਤਾਂ ਪੰਜ ਨਹੀਂ ਹੁੰਦੇ ਮੁੰਡੇ ਫੇਰ ਰੁਕ ਜਾਂਦੇ, ਥੱਕ ਜਾਂਦੇ ਚੱਲਣ ਜਾਂਦੇ ਖਣੇ। ਤੇ ਮਿੱਤਰੋ ਲੱਗੇ ਨਾਨ ਖਾਣ। ਅੰਕਲ ਦੇ ਅੰਮ੍ਰਿਤਸਰੀ ਨਾਨ ਲਿਖਿਆ। ਅੰਕਲ ਸੱਚ ਮੇ ਅੰਮ੍ਰਿਤਸਰੀ ਨਾਨ ਹੈ?
ਆ ਕੇ ਲੱਗਣਾ ਪਤਾ ਭਾਈ।
ਅੱਛਾ ਜੀ, ਚਲੋ ਠੀਕ ਆ, ਅਸੀਂ ਅੰਮ੍ਰਿਤਸਰ ਦੇ ਹੀ ਆ, ਲੱਗ ਜੂ ਪਤਾ ਅੱਜ ਕੀ ਚੱਕਰ ਮਿੰਟ ਆ। ਦੇਖੋ ਮਿੱਤਰੋ ਕਿੱਦਾਂ ਇਹ ਚੱਕਰ ਮਿੰਟ ਤੇ ਅੰਮ੍ਰਿਤਸਰੀ ਨਾਨ ਖਾਣੇ ਆ ਭਾਜੀ।
ਅੰਬਰਸਰ ਦੇ ਪਾਪੜ ਵੇ ਮੈਂ ਖਾਂਦੀ ਨਾ ਨਾ
ਖਾਂਦੀ ਨਾ ਜੁੱਤੀ ਕਸੂਰੀ
ਨਾ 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 ਰਾ
ਤੰਦੂਰ ਵਿੱਚ ਵੇ ਮੈਨੂੰ ਪਿਆ ਓਏ ਜੁੱਤੀ ਕਸੂਰੀ ਤੰਦੂਰੀ ਤੰਦੂਰੀ।
ਬੜੇ ਨਾ। ਯਾਰ ਭਾਜੀ ਨੇ ਦਿੰਦੇ ਨੇ ਜਿੰਨੇ ਦਿਨ ਲਾਏ।
Hello guys.
ਮਿੱਤਰੋ ਚੈੱਕ ਕਰੋ ਗੱਲਬਾਤ ਤੇ ਬਹੁਤ ਹੀ ਟੇਸਟ ਆ ਮਿੱਤਰੋ। ਜਦੋਂ ਤੁਸੀਂ ਵੀ ਉਹਨਾਂ ਟਰਾਈ ਕਰੋ ਇੱਥੋਂ ਕਾਂਗੜੇ ਵਾਲਾ ਲੰਘ ਕੇ ਪੁਲ ਜਾ ਅੱਗੇ ਜਦੋਂ ਤੁਸੀਂ ਆਓਗੇ, ਜਿਹੜਾ ਨਵਾਂ ਬ੍ਰਿਜ ਬਣ ਰਿਹਾ ਗਾਂਹ ਕੇ ਅੰਕਲ ਦੇ ਅੰਮ੍ਰਿਤਸਰੀ ਨਾਨ ਆ। ਵਾਕਿਆ ਗੱਲਬਾਤ ਆ ਨਾ ਲਿਆ, ਬਹੁਤ ਟੇਸਟ ਆ ਯਾਰ, ਓਕੇ ਰਿਪੋਰਟ ਪੂਰੀ। ਤੱਕ ਨਾਲ ਫਿਰ ਚੱਲਦੇ ਆ ਹੁਣ ਦੁਬਾਰਾ। ਹੁਣ ਨਹੀਂ ਗੱਡੀਆਂ ਰੁਕਣੀਆਂ ਕਿਤੇ, ਜਾ ਕੇ ਰੁਕਣਗੀਆਂ ਸਿੱਧੀਆਂ Maclodganj ਹੀ। ਹੁਣ ਹੁਣ ਟਾਈਮ ਪਹਿਲਾਂ ਬੜਾ ਵੇਸਟ ਹੋ ਗਿਆ, ਦਸ ਦਸ ਮਿੰਟ ਬਾਅਦ ਇਹ ਬਾਈਕ ਰੋਕ ਲੈਂਦੇ ਆ ਤੇ ਇਹਦੇ ਨਾਲ ਅਸੀਂ ਬਹੁਤ ਲੇਟ ਹੋ ਰਹੇ, ਫਿਰ ਰਾਤ ਨੂੰ ਡਰਾਈਵ ਨਹੀਂ ਹੁੰਦਾ, ਔਖਾ ਹੁੰਦਾ, ਰਿਸਕੀ ਕੰਮ। ਤੇ ਲਓ ਵੀ ਮਿੱਤਰੋ ਚੱਲਦੇ ਆ ਫਿਰ।
ਕੁਛ।
ਬਸ ਹੋ ਗਈ ਆ।
ਬ੍ਰੇਕ ਸਹੀ ਨਹੀਂ ਲੱਗਦੀ, ਮੈਂ ਪਵਾ ਹੀ ਦਿੰਨੇ ਯਾਰ।
ਹੁਣ ਆਪ।
ਮਿੱਤਰੋ ਸਕੂਟਰ ਦੇ ਲੈਦਰ ਥੋੜੇ ਜਿਹੇ ਘਸੇ ਸੀ ਤੇ ਮੈਂ ਕਿਹਾ Maclodganj ਜਾਣਾ ਵਾ ਤੇ ਤਰਾਈ ਬਹੁਤ ਜ਼ਿਆਦਾ ਉਧਰੋਂ ਆਉਂਦਿਆਂ ਹੋਇਆ ਰਿਸਕ ਆ, ਇਸ ਕਰਕੇ ਆਪਾਂ ਲੈਦਰ ਹੀ ਪਵਾ ਦੇ ਲੱਗੇ ਆ, ਰਿਸਕ ਨਹੀਂ ਲੈਣਾ ਆਪਾਂ। ਤੇ ਲਓ ਵੀ ਮਿੱਤਰੋ Maclodganj ਵਾਲਾ ਆਪਾਂ ਰਸਤਾ ਜਿਹੜਾ ਉਹ ਐਂਟਰ ਹੋ ਚੁੱਕੇ ਆ ਤੇ ਇੱਥੋਂ ਹੈਗਾ ਵਾ ਤੇਈ ਕਿਲੋਮੀਟਰ ਆ Maclodganj ਦੇ ਸਟਾਰਟਿੰਗ ਤੋਂ ਆ।
ਲਓ ਵੀ ਮਿੱਤਰੋ, ਤੇ ਆਪਾਂ ਇੱਥੋਂ ਹੁਣ ਦੁਬਾਰਾ ਪੈਟਰੋਲ ਪਵਾ ਕੇ ਤੇ Maclodganj ਦੇ ਹੁਣ ਆਪਾਂ ਕਿਹੜੀ ਸਭ ਤੋਂ ਜ਼ਿਆਦਾ ਚੜ੍ਹਾਈ ਹੈ ਨਾ, ਉੱਥੇ ਹੁਣ ਆਪਾਂ ਜਾਣਾ ਆ। ਮੈਂ ਕਿਹਾ ਤੁਹਾਨੂੰ ਵੀ ਥੋੜਾ ਜਿਹਾ ਵਿਊਜ਼ ਦਿਖਾ ਦਈਏ ਹਨਾ, ਤੇ ਤੁਸੀਂ ਵੀ ਕਰ ਲਓ ਇੰਜੋਏ ਮਿੱਤਰੋ। ਹਾਂ, ਚੜ੍ਹਾਈ ਬਹੁਤ ਜ਼ਿਆਦਾ ਚੜ੍ਹਾਈ ਆ ਮਿੱਤਰੋ। ਰੂਮ ਆਪਾਂ ਲੈ ਲਿਆ ਤੇ ਹੁਣ ਆਪਾਂ ਥੋੜਾ ਜਿਹਾ ਬਾਹਰ ਚੱਲਦੇ ਆ ਘੁੰਮਣ। ਬਾਰਿਸ਼ ਹੋ ਰਹੀ ਆ, ਮੋਟਰਸਾਈਕਲ ਪਾਰਕਿੰਗ ਲਾਉਣੇ ਆ ਸਾਹਮਣੇ ਰੋਡ ਹੀ, Maclodganj ਵਾਲਾ ਜਿਹੜਾ ਰੋਡ ਆ ਨਾ, ਤੇ ਉਹ ਬਾਹਰ ਹੀ ਉੱਥੇ ਆਪਾਂ ਲਾ ਤੇ ਆ ਪਾਰਕਿੰਗ, ਤੇ ਉਹ ਚੀਜ਼ ਸਹੀ ਨਹੀਂ ਹੁੰਦੀ। ਹੁਣ ਮੋਟਰਸਾਈਕਲ ਪਹਿਲਾਂ ਪਾਰਕਿੰਗ ਚ ਲਾਉਂਦੇ ਆ ਤੇ ਰੂਮ ਆਪਣਾ ਡਨ ਹੋ ਗਿਆ। ਬਾਬਾ ਨਿੱਕੀ ਨਿੱਕੀ ਭੂਰ ਪੈ ਰਹੀ ਆ। ਆਹਾ, ਐਵੇਂ ਨਹੀਂ Maclodganj ਜਾਈਦਾ, ਗੱਲਬਾਤ ਐਂਡ ਤੋਂ ਕੱਪੜੇ ਕਰਕੇ ਚੇਂਜ। ਪਹਿਲਾਂ ਇਦਾਂ ਹੀ ਚੱਲ ਗਏ ਸੀਗੇ ਯਾਰ, ਮੀਂਹ ਬਹੁਤ ਪੈਂਦਾ ਸੀ। ਮੈਂ ਕਿਹਾ ਹੁਣ ਇਦਾਂ ਭਿੱਜ ਵੀ ਜਾਵਾਂ ਕੋਈ ਚੱਕਰ ਨਹੀਂ, ਕੱਪੜੇ ਕਰ ਲਏ ਚੇਂਜ ਆਪਾਂ। ਤੇ ਵਿਊ ਬਹੁਤ ਸਿਰਾਂ ਬਾਬੇ, ਚੈੱਕ ਕਰੋ ਗੱਲਬਾਤ। ਬਾਰਿਸ਼ ਹੋ ਰਹੀ ਆ, ਬਾਰਿਸ਼ ਦੇ ਵਿੱਚ ਹੀ ਆਪਾਂ ਕਰਨਾ ਇੰਜੋਇਮੈਂਟ। ਤੇ ਢਿੱਲੋਂ ਸਾਹਿਬ ਹੁਣੀ ਹੋ ਗਏ ਤਿਆਰ, ਹੈਪੀ ਢਿੱਲੋਂ ਭਾਜੀ ਹੋ ਗਏ ਤਿਆਰ। ਤੇ ਕੱਛਾ ਦੇਖੋ ਮੁੰਡਿਓ, ਕਿਆ ਬਾਤਾਂ ਬਾਬੇ, ਯੈਸ ਲੱਗ ਰਿਹਾ ਮੇਰੇ ਵੀਰੋ। ਕਹਿੰਦੇ ਮੱਥਾ ਚੈੱਕ ਕਰੋ।
ਓ ਮਾਈ ਗॉड।
ਕੀ
ਗੱਲ ਬੋਲਦਾ ਹੁੰਦਾ ਕੋ
ਕੀ ਹੋਇਆ ਜੀ? ਕੁਛ ਨਹੀਂ ਬਣੀ ਪਹਿਲਾਂ ਬਣ ਗਈ। ਆਓ ਵੀ ਮਿੱਤਰੋ, ਆਜੋ ਬਈ, ਚੱਲੀ ਆਜੋ ਫਿਰ, ਹੁਣ ਭਿੱਜ ਵੀ ਜਾਵਾਂ ਕੋਈ ਚੱਕਰ ਨਹੀਂ। ਲਓ ਮਿੱਤਰੋ,
ਆਇਆ ਕਦੇ ਡੈਕ ਨਾ ਪਈ।
ਨਹੀਂ ਡੇਕਣਾ। ਚੈੱਕ ਕਰੋ Maclodganj ਦਾ, ਇੱਧਰ ਚੈੱਕ ਕਰੋ ਬਈ। ਐ ਯਾਰ ਓਕੇ ਰਿਪੋਰਟ ਵਾਲਾ ਕੰਮ ਆ। ਤੇ ਮਿੱਤਰੋ ਹੁਣ ਪੂਰਾ ਭਿੱਜਾਂਗੇ ਮੀਂਹ 'ਚ, ਚਲਾਉਣੀਆਂ ਗੱਡੀਆਂ ਆਪਣੀਆਂ। ਆਹ ਖੜੀ ਰਾਣੀ ਸੁੰਦਰੀ। ਓਹੋ, ਲਹਿਰ ਮਿੰਟ ਪੂਰੀ।
ਬੱਬਾ ਜੀ।
ਮਿੱਤਰੋ ਤੁਹਾਨੂੰ ਪੂਰੀ ਗੱਲਬਾਤ ਦਿਖਾਣੀ Maclodganj ਦੀ, ਐਵੇਂ ਮਿੰਟੋ ਮਿੰਟ ਨਹੀਂ ਜਾਣਾ।
ਗੱਲ ਕੋਟਗੰਜ ਚੀਨੀ ਨੇਪਾਲੀ ਚੀਆਂ ਪੁਈਓ। ਓਏ ਹੋਏ ਹੋਏ,
ਓਹੋ, ਓ ਬਾਬਾ ਲਹਿਰ ਮਿੰਟ ਪੂਰੀ ਆ।
ਦੇਖੋ ਜੀ ਬੱਦਲ ਬੱਦਲ ਬੱਦਲਾਂ 'ਚ ਅਸੀਂ ਬੱਦਲਾਂ 'ਚ ਫਿਰ ਰਹੇ ਹਾਂ ਜੀ।
ਤੇਰੀ ਮੈਂ ਕੀ ਤੇਰੀ ਮੈਂ ਲੈਂਡ ਸਲਾਈਡਿੰਗ ਹੋਈ ਹੈ, ਲੈਂਡ ਸਲਾਈਡਿੰਗ ਹੋਈ ਹੈ।
ਪਹਾੜੀ ਡੈਗ ਗਈ ਹਨਾ। ਹੈਂ ਲਓ ਮਿੱਤਰੋ, ਲੈਂਡ ਸਲਾਈਡਿੰਗ ਹੋਈ ਆ।
ਓਏ ਹੋਏ, ਝਰਨਾ ਦੇਖੋ ਯਾਰ, ਕੀ ਬਾਤ ਹੈ, ਝਰਨਾ ਦੇਖੇ, ਕੀ ਬਾਤ ਹੈ ਯਾਰ।
ਓਹੋ, ਮੈਂ ਕਹਿੰਦਾ ਓਕੇ ਰਿਪੋਰਟਾਂ, ਮੈਂ ਕਹਿੰਦਾ ਐਂਡ ਕਰਾ ਛੱਡੀ ਉਸਤਾਦ ਜੀ। ਓਏ ਹੋਏ ਹੋਏ, ਓ ਬਾਬਾ, ਓਕੇ ਰਿਪੋਰਟ। ਚੀਜ਼ ਨਹੀਂ ਮਿਸ ਹੋਣੀ ਚਾਹੀਦੀ। ਦੇਖੋ, ਆਹ ਨਜ਼ਾਰਾ ਅਸੀਂ ਚਾਹੁੰਦੇ ਸੀ ਤੇ ਇਹ ਨਜ਼ਾਰਾ ਆਪਾਂ ਨੂੰ ਮਿਲ ਗਿਆ। ਕਿਆ ਗੱਲਬਾਤ ਆ ਬਾਬਾ ਜੀ, ਬਹੁਤ ਸਿਰਾ ਐਂਡ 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 ਹੋ ਗਈ ਐਂਡ। ਦੇਖੋ ਬਾਬਾ ਜੀ,
ਹੋ ਗਿਆ
ਲਓ
ਹੋ ਗਿਆ।
ਲਓ ਲਓ ਵੀ ਮਿੱਤਰੋ, ਹੁਣ ਆਪਾਂ ਜਾਵਾਂਗੇ ਝਰਨੇ ਦੇ ਲਾ ਕੇ ਜਰਾ ਸਾਈਡ ਜੀ ਤੇ, ਕਿਤੇ ਸਾਈਡ ਜੀ ਤੇ ਦੇਖ ਲਾ ਵੀ ਯਾਰ Maclodganj ਦਾ ਮੈਕਲੋਡ ਝਰਨੇ ਵੱਲ ਚੱਲਦੇ ਆ ਮਿੱਤਰੋ, ਦੇਖਦੇ ਆ ਬੰਦ ਆ ਕਿ ਓਪਨ ਆ। ਮੁੰਡੇ ਕਹਿੰਦੇ ਜਾਣਾ ਹੀ ਜਾਣਾ ਝਰਨੇ ਤੇ। ਬਾਬਾ ਜੀ, ਵਿਊ ਚੈੱਕ ਕਰੋ। ਆ ਹੈਗਾ ਸਵਿਮਿੰਗ ਪੂਲ, ਚਲੋ ਚੈੱਕ ਗੱਲਬਾਤ ਹੈ ਕਿ ਨਹੀਂ ਨਜ਼ਾਰੇ ਪੂਰੇ ਆ ਸਿਰਾ ਲੱਗਾ ਪਿਆ ਮੈਂ ਕਹਿੰਦਾ ਮਿੱਤਰੋ। ਤੇ ਆ ਹੈਗਾ ਸਵਿਮਿੰਗ ਪੂਲ, ਤੁਹਾਨੂੰ ਦਿਖਾਉਂਦੇ ਆ। ਲੈ ਵੀ ਮਿੱਤਰੋ,
ਗੁਰੂਆ ਬਾਲਾ ਠੰਡਾ ਪਾਣੀ। ਉਹ ਤੇਰੀ ਮੈਂ ਤੈਨੂੰ ਧੱਕਾ ਮਾਰ ਦੇਣਾ ਫੇਰ ਹਿਸਾਬ ਲਾ ਲਾ, ਕੰਮ ਬਰਾਬਰ ਹੋਇਆ ਨਾ ਹੀ ਸਾਰਾ।
ਚੱਲ ਮੇਰੇ ਸ਼ੂਜ਼ ਇੱਥੇ ਜਾ, ਫਿਰ ਵਿੱਚ ਜਾ।
ਕਿਉਂ ਜਾ
ਮੇਰਾ ਭਰਾ ਨਹੀਂ ਜੇ ਯਾਰੀ ਆ, ਇੱਥੇ ਜਾ, ਇੱਥੇ ਜਾ ਠੰਡਾ।
ਉਹ ਭਰਾਵਾ ਮੇਰੇ ਪੈਰ ਸੋਹਣੇ ਕਰਨ ਲੱਪੇ ਆ।
ਤੂੰ ਜਾ ਸਹੀ, ਇੱਥੇ ਤੇ ਜਾ ਗੁਰੂਆ, ਜਾ ਸਹੀ ਇੱਥੇ ਤੇ ਇੱਥੇ ਤੇ
ਉਹ ਜਾ ਭਰਾਵਾ, ਉਹ ਜਾ। ਨਹੀਂ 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 ਨਹੀਂ,
ਧੱਕਾ ਨਾ ਮਾਰਦੀ, ਬੂਟ ਪਾਏ ਆ।
ਮੈਂ ਤੈਨੂੰ ਤਾਂ ਹੀ ਕਹਿੰਦਾ ਵਾ
ਬਾਬਾ ਜੀ, ਬੜਾ ਚਿਲਡ ਮੂਡ ਆ, ਠੰਡਾ ਮੌਸਮ। ਆਵੇ ਮਿੱਤਰੋ, ਝਰਨੇ ਵਾਲੇ ਸਾਈਡ ਤੇ ਆਪਾਂ ਪਹੁੰਚਣ ਲੱਗੇ ਆ। ਉਹ ਕਰੋ ਚੈੱਕ ਮਿੱਤਰੋ। ਓਏ ਹੋਏ ਹੋਏ, ਕਿਉਂ ਮੰਨਦੇ ਦੀਦਾ ਕੁਛ
ਮਾਮਾ, ਪਿਛਲੀ ਵਾਰੀ ਨਹੀਂ ਨਾ, ਪਿਛਲੀ ਵਾਰੀ ਨਹੀਂ ਨਾ।
ਹੈ ਪੂਰਾ ਹੀ ਯਸ। ਮੈਂ ਕਹਿੰਦਾ ਲਹਿਰ ਆਉਂਦੀ, ਆਹ ਚੀਜ਼ ਤੇ ਚਾਹੀਦੀ ਸੀ ਹਨਾ।
ਸਹੀ ਗੱਲ ਹੈ, ਵਾਕਈ ਵਾਕਈ।
ਲਓ ਵੀ ਮਿੱਤਰੋ, ਓਏ ਹੋਏ ਹੋਏ, ਹੈਂ ਮੀਂਹ ਦਾ ਕਰਕੇ ਉਹ ਧੁੰਦ ਜੀ ਬਣੀ ਹੋਈ ਹੈ ਨਾ। ਉਹ ਚੈੱਕ ਕਰੋ ਗੱਲਬਾਤ ਆਹ ਤੇ ਕੋਲ ਹੀ ਬਹਿ ਜਾਈਏ। ਚੱਲ ਹੋਰ ਸੁਣਾ, ਵਧੀਆ ਸੁਣਾ ਇੱਕ ਹੋਰ
ਬੁੱਗਾ ਲੈ ਜਾ ਇੱਕ ਰੱਖ ਦੇ, ਦਸ ਰੁਪਏ ਦੇ ਸਾਲਿਆ, ਦਸ ਵੀਹ ਸਸਤੇ ਲੈ ਕੇ
ਦੇਣਾ ਪੈਣਾ ਸਾਲਿਆਂ ਨੂੰ।
ਦਊਂਗਾ।
ਤੇ ਦੇ।
ਭਾਈ ਝੂਟੇ ਵਾਲਾ ਸਿਸਟਮ।
ਰਹੇ
ਉਹ ਆ।
ਕਰ ਦੇ।
ਬਸ ਯੂੰ ਹੀ ਮੁਝਕੋ ਬਣਾ ਕਰ ਦੇ।
ਤੂੰ ਕਿੱਧਰ ਚੱਲਾ ਆਇਆ? ਉਧਰ ਕਿੱਧਰ ਚੱਲਾ ਵਾ?
ਮੇਰਾ ਹਾਲ ਤੂੰ, ਮੇਰੀ ਜਾਨ ਤੂੰ, ਬਸ ਕਰ ਦੇ ਆਸਤਾਨਾ ਤੇਰੇ ਵਾਸਤੇ ਮੇਰਾ ਇਸ਼ਕ ਸੂਫੀਆਨਾ, ਮੇਰਾ
ਇਸ਼ਕ ਸੂਫੀਆਨਾ ਮੇਰਾ, ਇਸ਼ਕ ਸੂਫੀਆਨਾ।
ਸਿਰਾ।
ਤੇ ਉਹ ਕਿੱਧਰ ਚਲ ਗਿਆ?
ਤੇਰੇ ਵਾਸਤੇ ਮੇਰਾ
ਉਹ ਤੇ ਤੁਰਿਆ ਜਾਂਦਾ।
ਹੈ ਗੱਲਬਾਤ, ਹਾਂ ਗੱਲਬਾਤ ਹੈਗੀ ਆ।
ਇਸ਼ਕ ਸੂਫੀਆਨਾ, ਮੇਰਾ ਇਸ਼ਕ ਸੂਫੀਆਨਾ, ਮੇਰਾ ਇਸ਼ਕ ਸੂਫੀਆਨਾ।
ਆਲਾ ਟੁੱਟੇ ਕੱਢ ਕੇ ਦੇ ਦੇ ਇੱਥੋਂ, ਇੱਧਰਲੀ ਸਾਈਡ ਦੇ, ਇੱਧਰ ਇੱਧਰ ਹੋਣੇ ਆ ਸਾਰੇ, ਦੇ ਦੇ ਕੱਢ ਕੇ। ਅੱਧੇ ਚ ਪਹੁੰਚ ਗਏ ਆਪਾਂ ਝਰਨੇ ਦੇ। ਸਾਹ ਬਹੁਤ ਚੜ ਗਿਆ ਯਾਰ। ਇੱਥੋਂ ਦੇਖੋ ਵੀ ਮਿੱਤਰੋ,
ਹੈਲਮਟ ਨਾ ਦਿਖਾ ਭਰਾ, ਗੁੱਸਾ ਚੜੀ ਜਾਂਦਾ ਮੈਨੂੰ ਤਾਂ।
ਇੱਥੋਂ ਵਿਊ ਚੈੱਕ ਕਰੋ। ਓਏ ਹੋਏ ਹੋਏ, ਜਮਾਂ ਸਿਰਾ ਲੱਗਾ ਪਿਆ ਕਿ ਨਹੀਂ? ਆਓ ਮਿੱਤਰੋ ਫੇ ਆ ਜਾਓ। ਲਓ ਵੀ ਮਿੱਤਰੋ, ਵਿੱਚ ਵਿੱਚ ਰਸਤਾ ਟੁੱਟਾ ਵੀ ਆ, ਐਵੇਂ ਵੀ ਹੋ ਜਾਂਦੇ ਥੋੜਾ ਸੀਨ, ਬੜੇ ਧਿਆਨ ਨਾਲ ਜਾਣਾ ਪੈਂਦਾ ਗੁਰੂਆ। ਚੈੱਕ ਕਰੋ। ਓਏ ਹੋਏ ਹੋਏ, ਕਿਆ ਲੈਰਮੈਂਟ ਆ ਮਿੱਤਰੋ, ਐ ਓਕੇ ਰਿਪੋਰਟ। ਲਓ ਵੀ ਮਿੱਤਰੋ, ਬਸ ਆ ਗਏ ਆਪਾਂ ਝਰਨੇ ਦੇ ਕੋਲ, ਦੇਖਦੇ ਆ ਓਪਨ ਆ ਕੇ ਕਲੋਜ਼ ਆ। ਹਾਂ, ਕਿੱਦਾਂ ਖੁੱਲਾ ਹੀ ਆ ਕੰਮ? ਦੀ ਸਾਲਿਆ ਬਹੁਤ ਪਾਣੀ, ਬਹੁਤ ਪਾਣੀ ਤੇਜ਼ ਆ।
ਪਾਣੀ ਸਾਰੇ।
ਓਏ ਪਰੇ ਹੋ ਓਏ, ਇੱਧਰ ਨੂੰ ਹੋ ਜਾ ਓਏ, ਮੈਂ ਜਾਨਾ। ਓਏ ਹੋਏ ਹੋਏ ਮਿੱਤਰਾ, ਚੀਕ ਹੋਏ ਇੱਕ ਵੇ ਆ ਜਮਾ ਸਿਰਾ ਲੱਗਾ ਪਿਆ ਬਾਬਾ ਯਾਦ। ਓਏ ਹੋ, ਝਰਨਾ ਤੇਜ਼ ਦੇਖ ਕਿੰਨਾ ਗੁਰੂਆ। ਓਏ ਹੋਏ ਹੋਏ ਬਾਬਾ, ਝਰਨਾ ਤੇਜ਼ ਦੇਖ ਕਿੰਨਾ ਗੁਰੂਆ ਅੱਜ। ਧਿਆਨ ਨਾਲ ਓਏ, ਧਿਆਨ ਨਾਲ ਓਏ, ਸ਼ਰਾਰਤ ਨਹੀਂ ਕਰਨੀ ਕਿਸੇ ਨੇ। ਚੱਲ ਜਲਦੀ ਕਰ, ਸ਼ਰਾਰਤ ਨਹੀਂ ਕਰਨੀ ਕਿਸੇ ਨੇ। ਅੱਛਾ,
ਹੈਲਮਟ ਸਾੜ ਰੱਖੋ ਕਿਤੇ।
ਓਏ ਹੋਏ ਹੋਏ ਬਾਬਾ, ਕੋਕਾ ਲੱਗਾ ਪਿਆ ਕੰਮ ਪੂਰਾ। ਓਏ ਹੋਏ ਹੋਏ,
ਆਇਆ ਕੋਈ ਨਹੀਂ, ਆਪਾਂ ਹੀ ਇਕੱਲੇ ਨਾ।
ਓਏ ਆ ਮੁੱਕ ਗਈ ਫੀਮ ਡੱਬੀ ਚੋ ਯਾਰ, ਆ ਮੁੱਕ ਗਈ ਫੀਮ ਡੱਬੀ ਚੋ ਯਾਰ। ਆ ਮਿੱਤਰੋ, ਸ਼ੂਜ਼ ਆਪਾਂ ਲਾਏ ਆ, ਮੈਂ ਕਿਹਾ ਇੰਜੋਇਮੈਂਟ ਕਰ ਲਈ, ਐਡੀ ਦੂਰੋਂ ਆਏ ਆ। ਉਹ ਝਰਨੇ ਦੀ ਪੈਂਦੀ ਥੋੜੀ ਥੋੜੀ ਭੂਰ ਮਿੱਤਰੋ।
ਓਏ ਹੋਏ ਗੁਰੂਆ, ਝਰਨਾ ਬਹੁਤ ਤੇਜ਼ ਆ, ਉੱਥੇ ਤਾਂ ਬਿਲਕੁਲ ਹੀ ਨਹੀਂ ਨਾ ਜਾਣਾ ਹੈਗਾ। ਇਹ ਰਿਸਕ ਨਹੀਂ ਲੈਣਾ ਏਡੀ ਦੂਰੋਂ, ਠੀਕ ਆ, ਪਰ ਪਾਣੀ ਦੇਖ ਬਾਪਾ ਕਿੰਨੀ ਸਪੀਡ ਨਾਲ ਆ ਰਿਹਾ। ਗੁਰੂਆ, ਪਾਣੀ ਬੜਾ ਸਪੀਡ ਦਾ। ਲਿਆਸ, ਇੱਧਰ ਆ।
ਸਾਲਿਆ ਫੜਿਆ ਵਾ ਆਵੇ ਇੱਕ ਬਣਾਈ।
ਨਹੀਂ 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 ਨਹੀਂ, ਇੱਧਰ ਆ, ਇੱਧਰ ਆ, ਬਾਹਰ ਆ।
ਉਹ ਚੱਪਲ ਚਲ ਗਈ ਮੇਰਾ ਸਾਲ।
ਚੱਪਲ ਗਈ ਨਾ, ਚੱਪਲ ਗਈ, ਉਹ ਪਾਲਾ ਹੁਣ ਚੱਕ ਕੇ। ਲਓ ਵੀ ਮਿੱਤਰੋ, ਵਾਪਸ ਜਾ ਰਹੇ ਹਾਂ ਹੁਣ ਆਪਾਂ ਰੂਮ 'ਚ, ਇੰਜੋਇਮੈਂਟ ਕਰ ਲਿਆ। ਉਹ ਤੇਰੀ ਮਿੱਤਰੋ, ਚਾਹ ਦਾ ਪਿਆਲਾ ਪੀ ਕੇ ਫਿਰ ਚੱਲਦੇ ਆਂ ਅੱਗੇ ਹੁਣ ਰੂਮ ਵੱਲ ਨੂੰ, ਤੇ ਜਾਂ ਤੁਹਾਨੂੰ ਦਿਖਾਉਂਦੇ ਆ ਚਰਚ ਇੱਥੋਂ ਵਾਲੀ।
ਚਰਚ
ਲਓ ਵੀ ਮਿੱਤਰੋ, ਹੁਣ ਚੱਲਦੇ ਆ ਚਰਚ ਵੱਲ ਆਪਾਂ, ਤੇ ਰਾੜੀ ਸੁੰਦਰਾ ਕਰ ਲਈ ਸਿੱਧੀ ਆਪਾਂ
ਕਿੱਦਾਂ ਦਾ ਲੱਗਣ ਦਾ, ਕਿੱਦਾਂ ਦਾ ਲੱਗਣ ਦਾ ਸਾਲਿਆ?
ਹੈ, ਘੈਂਟ ਲੱਗਦਾ।
ਕੱਚ ਵੇ, ਕੱਚ ਨੂੰ ਬੋਲਾ ਹੋਇਆ ਪਿਆ।
ਹਾਂਜੀ ਮਿੱਤਰੋ ਜੀ, ਆਪਾਂ ਪਹੁੰਚ ਚੁੱਕੇ ਹਾਂ ਚਰਚ। ਇਹਦਾ ਨਾਮ ਹੈਗਾ ਜਾਰਜ ਜੌਨ ਚਰਚ, ਤੇ ਇਹ ਵੀ ਇਸ ਵਿਊ ਤੇ ਬੜੀ ਵਧੀਆ ਆ। ਤੇ ਮਿੱਤਰੋ, ਲਓ ਵੀ, ਹਲੇਲੂਇਆ।
ਹੋਈਏ।
ਲਓ ਵੀ ਮਿੱਤਰੋ, ਇਹਦਾ ਨਾਮ ਹੈਗਾ ਜੌਨ ਚਰਚ।
ਚੱਲ ਗਿਆ।
ਪਲੇ ਕਰ ਦੇ।
ਕਿੰਨੇ ਆ ਦੇਖੀ?
ਹਾਂ,
ਮਾਈਨਸ ਚਾਰ ਦੋ ਸੌ ਬੱਤੀ ਸਾਲਿਆ ਇੱਥੇ ਨਾ ਘੋੜੀ।
ਬੋਲੀ ਨਾ ਓਏ। ਮੈਗੀ ਬਣ ਕੇ ਤਿਆਰ ਆ ਮਿੱਤਰੋ, ਭੁੱਖ ਬਹੁਤ ਜ਼ਿਆਦਾ ਲੱਗੀ, ਨਜ਼ਾਰਾ ਮੈਗੀ ਦਾ ਖਾਣ ਦਾ ਆਉਂਦਾ ਹਿਮਾਚਲ ਆ ਕੇ ਹੀ। ਉਹ ਵੀ Maclodganj. ਤੇ ਆਪਾਂ ਮੈਗੀ ਜਿਹੜੀ ਲਿਆਂਦੀ ਸੀ ਇੱਥੇ ਪੰਜਾਬ ਤੋਂ ਹੀ ਆਪਣੇ, ਪੰਜ ਮੈਗੀ ਲਿਆਂਦੇ, ਰੁਪਈਆ ਸੌ ਲਿਆ ਉਹਨੇ ਬਣਾਉਣ ਦਾ ਮਿੱਤਰੋ। ਤੇ ਰੈਡੀ ਆ ਹੁਣ ਮਿੱਤਰੋ, ਦੇਖੀ ਜਾਓ ਬਣਦਾ ਕਿ ਇੱਧਰ ਕਾ ਇੱਧਰ।
ਇੱਧਰ ਆ ਜਾਓ, ਇੱਥੇ ਸਾਰੇ ਬਹਿਣਗੇ ਇੱਕੋ ਥਾਂ।
ਮੈਂ ਕਹਿੰਦਾ ਥੱਲੇ ਥੱਲੇ
ਉਹ ਨਹੀਂ ਸਾਲਿਆ, ਉੱਪਰ ਸਹੀ
ਥੱਲੇ ਆ ਜਾਓ, ਥੱਲੇ ਥੱਲੇ
ਥੱਲੇ ਥੱਲੇ
ਆ।
ਥੱਲੇ।
ਥੱਲੇ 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 ਥੱਲੇ।
ਕੱਪੜੇ ਖਰਾ- ਉਹ ਸਾਰਾ ਕ- ਕ- ਚਾਦਰ ਖਰਾਬ ਉਹ ਨਹੀਂ ਹੁੰਦਾ ਖਰਾਬ। ਚਾਦਰ ਖਰਾਬ ਹੋ ਜਾਣੀ ਆ।